ਹਾਂਜੀ, S K brand ਦਾ ਆਲੀਆ ਨੰਬਰ ਜੀ, ਪਿਓਰ ਪਸ਼ਮੀਨਾ ਪ੍ਰਿੰਟ ਸੂਟ ਆਇਆ ਜੀ ਬ੍ਰਾਂਡ ਦਾ S K ਦਾ ਨਾਲੇ ਜੀ। S K brand ਦਾ ਸਰਦੀ ਵਾਲੇ ਸਟੱਫ ਆਏ ਨੇ ਆਪਣੇ ਕੋਲ ਜੀ, ਬਹੁਤ ਸ਼ਾਨਦਾਰ ਔਰ ਬਹੁਤ ਵੱਡੀ ਸੇਲ ਲਗਾਈ ਆ ਆਪਾਂ ਬ੍ਰਾਂਡ ਸੂਟਾਂ ਦੀ। ਸਰਦੀ ਵਾਲੇ ਸੂਟ ਜੀ, ਪਿਓਰ ਪਸ਼ਮੀਨੇ ਦੇ ਉੱਪਰ ਪ੍ਰਿੰਟ ਸੂਟ ਆਊਗਾ S K brand ਦਾ ਜੀ। ਡਾਰਕ ਗ੍ਰੇ ਬਲੈਕ ਕਲਰ ਆ ਕੇ ਦੇ ਵਿੱਚ ਦੇਖੋ, ਪ੍ਰਿੰਟ ਡਿਜੀਟਲ ਆਊਗਾ ਸਾਰਾ, ਚਾਰ ਕਲਰ ਨੇ ਜੀ। S K brand ਸਭ ਤੋਂ ਪ੍ਰੀਮੀਅਮ ਬ੍ਰਾਂਡ ਹੈ ਜੀ, ਪਸ਼ਮੀਨੇ ਦੇ ਉੱਪਰ ਪ੍ਰਿੰਟ ਸੂਟ ਆਇਆ ਹੈ, ਜਿਹਦਾ ਰੇਟ ਹੈ ਜੀ ਤੇਰਾਂ ਸੌ ਚੌਦਾਂ ਸੌ ਜੀ। ਆਪਣੇ ਕੋਲ ਆਏ ਨੇ ਬਹੁਤ ਵੱਡੀ ਫਾਇਦੇ ਨਾਲ ਜੀ, ਆਪਾਂ ਲਗਾਤੀ ਸੇਲ ਧਮਾਕਾ ਜੀ ਅਲੀਸ਼ੇਰ ਸ਼ੋਰੂਮ ਭੀਖੀ ਦੇ ਸਰਦੀ ਦੇ ਸੂਟਾਂ ਦੀ। ਜਲਦੀ ਜਲਦੀ ਵਿਜ਼ਿਟ ਕਰੋ ਜੀ, ਮੈਂ ਕਹਿੰਦਾ ਬਹੁਤ ਬਹੁਤ ਵਧੀਆ ਵੈਰਾਈਟੀ ਆਈ ਹੋਈ ਹੈ ਜੀ ਔਰ ਬਹੁਤ ਵੱਡੇ ਫਾਇਦੇ ਨਾਲ। ਮਹਿੰਦੀ ਕਲਰ ਆ ਕੇ ਦੇਖੋ ਜੀ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਫਾਈਨ ਨੇ। ਸਰਦੀ ਵਾਲਾ ਸਟੱਫ ਹੈ, ਪਿਓਰ ਪਸ਼ਮੀਨਾ ਪ੍ਰਿੰਟ ਹੈ S K brand ਦਾ, ਜਿਹੜਾ ਤੁਹਾਨੂੰ ਹੁਣ ਬਹੁਤ ਵੱਡੇ ਫਾਇਦੇ ਨਾਲ ਮਿਲਣਾ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ ਔਰ ਵਿਜ਼ਿਟ ਕਰਕੇ ਲੈ ਲਓ ਜੀ, ਪੇਜ ਫੋਲੋ ਕਰ ਲਓ। ਬਲੂ ਕਲਰ ਆ ਕੇ ਦੇਖੋ ਜੀ, S K brand ਦਾ ਮੀਟਰ ਮੀਟਰ ਸਟੈਂਪ ਵੀ ਆਊਗੀ ਜੀ। S K brand, S K original brand ਦੇ ਸਟੱਫ ਆ ਗਏ ਜੀ ਆਪਣੇ ਕੋਲ ਪਸ਼ਮੀਨੇ ਦੇ ਵਿੱਚ। ਬਲੂ ਕਲਰ ਹੈ ਜੀ, ਡਿਜੀਟਲ ਪ੍ਰਿੰਟ ਹੈ, ਬਲੂ ਕਲਰ ਦੇਖੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾਈ ਚਲੋ। ਬਲੂ ਕਲਰ ਆ ਗਿਆ ਪਹਿਲਾਂ ਜੀ, ਨੈਕਸਟ ਆ ਗਿਆ ਮਹਿੰਦੀ ਕਲਰ, ਡਿਜੀਟਲ ਪ੍ਰਿੰਟ ਹੈ। ਤੇਰਾਂ ਸੌ ਚੌਦਾਂ ਸੌ ਵਾਲਾ ਸੂਟ ਮਿਲੂਗਾ ਛੇ ਸੌ ਪੰਜਾਹ ਰੁਪਏ ਦੇ ਵਿੱਚ, ਛੇ ਸੌ ਪੰਜਾਹ ਰੁਪਏ ਵਿੱਚ ਮਿਲੂਗਾ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਸ਼ਿਪਿੰਗ ਲੱਗੂ ਆਨਲਾਈਨ ਆਨਲਾਈਨ ਪੇਮੈਂਟ ਤੇ ਪੰਜਾਹ ਰੁਪਏ ਸੂਟ ਜੀ, ਪੰਜਾਹ ਰੁਪਏ ਸੂਟ ਸ਼ਿਪਿੰਗ ਲੱਗੂ ਜੀ। Black dark grey dark grey black colour ਆ ਗਿਆ ਜੀ, ਚਾਰ ਕਲਰ ਹੈ, ਛੇ ਸੌ ਪੰਜਾਹ ਰੁਪਏ ਦਾ ਪਿਓਰ ਪਸ਼ਮੀਨਾ S K brand ਦਾ ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ, ਬਹੁਤ ਵੱਡੀ ਸੇਲ ਲੱਗੀ ਹੈ, ਜਲਦੀ ਜਲਦੀ ਵਿਜ਼ਿਟ ਕਰੋ।